ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਹਾਲ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਗੱਲ ਕਰ ਰਹੇ ਹਾਂ ਮਾਲਵੇ ਦੇ ਸ਼ੌਂਕੀ ਜੱਟ ਪੀਵੀ ਇਕੱਤੀ ਵਾਲੇ ਚੈਨਲ ਤੋਂ। ਆਪਾਂ ਅੱਜ ਪਹੁੰਚ ਗਏ ਆਂਗੇ ਚੌਥੇ ਦਿਨ ਮਿੱਟੀ ਦੇ ਕੰਮ ਤੇ। ਆਪਣਾ ਮਿੱਟੀ ਦਾ ਕੰਮ ਚੱਲ ਰਿਹਾ, ਆਪਣੇ TRACTOR ਖੜੇ ਨੇਗੇ ਸਾਰੇ। ਹਾਂ, ਆਪਣਾ TRACTOR ਖੜਾ, ਮਸ਼ੀਨ ਚੱਲ ਰਹੀ ਹੈ ਆਪਣੀ, ਭਰਾਈ ਕਰ ਰਹੀ ਹੈ। ਇਹ ਅੱਜ ਠੰਡ ਬਹੁਤ ਪੈਂਦੀ ਹੈ ਸਵੇਰੇ ਸਵੇਰੇ। ਪਿੰਡੋਂ ਆਉਂਦੇ ਆ, ਹੱਥ ਠਰ ਜਾਂਦੇ ਨੇ ਰਾਹ 'ਚ ਮੋਟਰਸਾਈਕਲ ਦੇ। ਤੇ ਉਹ ਆਪਣੇ TRACTOR ਭਰਾ ਭਰਾ ਜਾਈ ਜਾਂਦੇ ਨੇ। ਆਪਣੀ ਵਾਰੀ ਆ ਗਈ, ਆਪਾਂ ਵੀ ਲਵੇ ਲਾਵਾਂਗੇ TRACTOR ਹੁਣ। ਸਵੇਰ ਸਵੇਰ ਦਾ ਮੌਸਮ ਵੈਸੇ ਸਵੇਰੇ ਸਵੇਰੇ ਖੈਰ ਜਿਹੜੇ ਬੰਦੇ ਨੇ ਕੰਮ ਕਰਨਾ ਉਹਨੂੰ ਤਾਂ ਕੋਈ ਠੰਡ ਨਹੀਂ ਲੱਗਦੀ ਖੈਰ, ਜਦੋਂ ਆਪਾਂ ਕੰਮ ਕਰਨਾ। ਇਹ ਸਾਰੇ ਆਪਣੇ TRACTOR ਖੜੇ ਨੇ, ਡੀਜ਼ਲ ਪਾਈ ਜਾਂਦੇ ਟਰੈਕਟਰਾਂ ਦੇ ਵਿੱਚ, ਆਪੋ ਆਪਣੇ ਟਰੈਕਟਰਾਂ 'ਚ। ਤੇ ਇੱਧਰੋਂ ਵੀ ਮਿੱਟੀ ਪਹਿਲਾਂ ਭਰਾਈ ਕਰੀ ਹੈ। ਇਹ ਵਿਊ ਆਪਣੇ ਅੱਡੇ ਦਾ, ਮਸ਼ੀਨ ਚੱਲ ਰਹੀ ਹੈ ਆਪਣੀ। ਦੇਖੋ ਜੀ, TRACTOR ਆਈ ਜਾਂਦੇ ਨੇ, ਭਰਾ ਭਰਾ ਆਪਣਾ ਆਪਣੇ ਗੇੜੇ ਜਾਈ ਜਾਂਦੇ ਨੇ, ਡੀਜ਼ਲ ਪਵਾਈ ਜਾਂਦੇ ਨੇ। ਆਪਾਂ ਵੀ ਗੇੜਾ ਭਰਾ ਰਹੇ ਹਾਂ ਆਪਣਾ। ਕੱਲ੍ਹ ਆਪਾਂ TRACTOR ਤੇ ਡਰਾਈਵਰ ਭੇਜਿਆ ਸੀ ਤੇ ਅੱਜ ਆਪਾਂ ਆਪ ਆਇਆਂਗੇ। ਕੱਲ੍ਹ ਥੋੜ੍ਹੇ ਜ਼ਰੂਰੀ ਕੰਮ ਸੀਗੇ, ਉਹ ਕੰਮਾਂ ਕਰਕੇ TRACTOR 'ਤੇ ਆਪਾਂ ਡਰਾਈਵਰ ਭੇਜਤਾ ਸੀਗਾ। ਤੇ ਅੱਜ ਡਰਾਈਵਰ ਨਹੀਂ ਭੇਜਿਆ, ਆਪਾਂ ਨੂੰ ਆਪ ਨੂੰ ਆਉਣਾ ਪੈ ਗਿਆ ਦੁਬਾਰੇ। ਫਿਲਹਾਲ ਆਪਾਂ TRACTOR ਆਪਣਾ ਆਪਾਂ ਆਪ ਹੀ ਚਲਾ ਕੇ ਵੱਧ ਖੁਸ਼ ਹਾਂ, ਡਰਾਈਵਰ ਦੇ ਸਿਰ 'ਤੇ ਆਪਾਂ TRACTOR ਨਹੀਂ ਛੱਡਦੇ, ਕਿਉਂਕਿ ਆਪ ਚਲਾਉਣ ਅਤੇ ਡਰਾਈਵਰ ਦੇ ਚਲਾਉਣ 'ਚ ਦਿਨ ਰਾਤ ਦਾ ਅੰਤਰ ਹੁੰਦਾ। ਜੇ TRACTOR ਆਪਾਂ ਆਪ ਚਲਾਉਣਾ ਹੈ ਤਾਂ ਜੇ ਤੁਹਾਡਾ TRACTOR ਆਪ ਚਲਾਉਂਦਾ ਤਾਂ ਦਸ ਸਾਲ ਕੱਟਦਾ, ਜੇ ਡਰਾਈਵਰ ਚਲਾਉਣਾ ਤਾਂ ਪੰਜ ਸਾਲ ਹੀ ਕੱਟੂਗਾ। ਦੇਖੋ, ਡਰਾਈਵਰ ਨੇ ਕਿਹੜਾ TRACTOR ਦੇ ਸਮਰਾਉਣਾ ਹੁੰਦਾ ਜਾਂ ਉਹਨੇ ਪੈਸੇ ਲਾਉਣੇ ਹੁੰਦੇ ਨੇ, ਖਰਾਬ ਹੁੰਦਾ ਤਾਂ ਆਪਾਂ ਨੂੰ ਆਪ ਨੂੰ ਹੀ ਕਰਾਉਣਾ ਪਊਗਾ।
ਉਹਨੇ ਤਾਂ ਇੱਕ ਸੀਟ 'ਤੇ ਬਹਿ ਕੇ ਬਸ ਗੇਅਰ ਪਾਉਣਾ ਤੇ ਰੇਸ ਦੇਣੀ ਆ, ਉਹਨੇ ਦੇਖਣਾ ਨਹੀਂ ਹੈਗਾ ਵੀ TRACTOR ਮਸ਼ੀਨਰੀ ਨਾਲ ਧੱਕਾ ਹੁੰਦਾ ਜਾਂ ਕੀ ਹੁੰਦਾ। ਜੇ ਆਪਾਂ ਆਪ ਚਲਾਵਾਂਗੇ ਤਾਂ ਆਪਾਂ ਨੂੰ ਆਪਣੇ ਪੈਸੇ ਲੱਗੇ ਹੁੰਦੇ ਆ, ਤਾਂ ਆਪਾਂ ਨੂੰ ਮਸ਼ੀਨਰੀ ਨਾਲ ਪਿਆਰ ਵੀ ਹੁੰਦਾ ਅਤੇ ਆਪਾਂ ਧੱਕਾ ਵੀ ਨਹੀਂ ਕਰਦੇ, ਆਪਾਂ ਟਕਿਆਈ ਨਾਲ ਚਲਾਉਂਦੇ ਹਾਂ ਸੰਦ ਨੂੰ। ਇਸੇ ਕਰਕੇ ਆਪਾਂ ਡਰਾਈਵਰ 'ਤੇ ਥੋੜ੍ਹਾ ਜਿਹਾ ਘੱਟ ਵਿਸ਼ਵਾਸ ਕਰਦੇ ਹਾਂ, ਆਪਾਂ ਆਪ ਜ਼ਿਆਦਾ ਚਲਾ ਕੇ ਖੁਸ਼ ਆਂਗੇ। ਕੰਮ ਘੱਟ ਕਰ ਲਾਂਗੇ ਪਰ ਕਰਾਂਗੇ ਆਪ, ਕਿਸੇ ਦੇ ਸਿਰ 'ਤੇ ਨਹੀਂ ਲੱਗਦੇ ਕੰਮ ਆਪਾਂ। ਕਿਤੇ ਮਜਬੂਰੀ 'ਚ ਡਰਾਈਵਰ ਭੇਜਣਾ ਪੈ ਜਾਂਦਾ, ਪਰ ਆਪਾਂ ਡਰਾਈਵਰ ਵੀ ਉਹ ਬੰਦਾ ਭੇਜਦੇ ਹਾਂ ਜਿਹੜੇ 'ਤੇ ਆਪਾਂ ਨੂੰ ਆਪ ਨੂੰ ਯਕੀਨ ਹੈ ਵੀ ਇਹ ਮਸ਼ੀਨਰੀ ਨੂੰ ਆਪਦੀ ਮਸ਼ੀਨਰੀ ਬਣਾ ਕੇ ਚਲਾਊਗਾ। ਦੂਜਾ ਬੰਦਾ ਆਪਾਂ ਡਰਾਈਵਰ ਵੀ ਨਹੀਂ ਭੇਜਦੇ ਹੈਗੇ। ਚਲੋ ਇੰਨੀਆਂ ਗੱਲਾਂ ਬਾਤਾਂ ਕਰਦੇ ਹੋਏ ਆਪਾਂ ਅੱਗੇ ਕਰਦੇ ਹਾਂ ਗੱਲਾਂ ਰਾਹ 'ਚ ਜਾਂਦੇ, ਅਤੇ ਤੁਹਾਨੂੰ ਰਾਸਤੇ ਦਾ ਵਿਊ ਦਿਖਾਉਂਦੇ ਹਾਂ। ਅਤੇ ਹੁਣ ਆਪਾਂ ਇੱਥੋਂ TRACTOR ਆਪਣਾ ਭਰਨ ਵਾਲੀ ਆ ਟਰਾਲੀ, ਟਰਾਲੀ ਭਰਨ ਵਾਲੀ ਆ ਆਪਣੀ, ਬਸ ਆਪਾਂ ਰਾਹ 'ਚ ਜਾ ਕੇ ਗੱਲਾਂ ਕਰਦੇ ਹਾਂ ਫਿਰ ਤੁਹਾਡੇ ਨਾਲ ਹੋਰ। ਉਹ ਹੁਣ ਆਪਾਂ TRACTOR ਹੱਕ ਲਿਆ ਮਸ਼ੀਨ ਕੋਲੋਂ ਆਪਣਾ ਭਰ ਕੇ। ਤੇ ਜਿਹੜਾ ਕੱਚਾ ਰਾਹ, ਇਹ ਕੱਚਾ ਰਾਹ ਬਹੁਤ ਜ਼ਿਆਦਾ ਖਰਾਬ ਆ, ਥੋੜ੍ਹੀ ਕੱਚੇ ਰਾਹ ਦੀ ਦਿੱਕਤ ਜ਼ਿਆਦਾ ਪੈਂਦੀ ਹੈ। ਵੈਸੇ ਰੋਡ 'ਤੇ ਤਾਂ ਕੋਈ ਦਿੱਕਤ ਨਹੀਂ ਪੈਂਦੀ, ਰੋਡ 'ਤੇ ਤਾਂ ਚਲੋ ਸਾਫ਼ ਆ ਰੋਡ, ਚੱਲੀ ਜਾਂਦਾ TRACTOR. ਥੋੜ੍ਹਾ ਕੱਚੇ ਰਾਹ 'ਤੇ ਜ਼ਿਆਦਾ ਦਿੱਕਤ ਪੈਂਦੀ, ਥੋੜ੍ਹਾ ਜ਼ਿਆਦਾ ਰਾਹ। ਦੇਖੋ ਸਵੇਰ ਸਵੇਰ ਦਾ ਵਿਊ, ਕਣਕਾਂ ਇੱਧਰ ਥੋੜ੍ਹੀ ਬਿਜਾਈ ਕਣਕਾਂ ਦੀ ਕੀਤੀ ਹੈ। ਕਣਕਾਂ ਮਾਲਕ ਦੀ ਕਿਰਪਾ ਨਾਲ ਫਿਲਹਾਲ ਬਹੁਤ ਸੋਹਣੀਆਂ ਨੇ ਇੱਥੇ। ਮਿਹਨਤਾਂ ਕਰਦੇ ਆ ਸਾਰੇ, ਸਾਰਿਆਂ ਦੇ ਮਿਹਨਤਾਂ ਦਾ ਮੁੱਲ ਮੋੜੇ ਮਾਲਕ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹ ਮਾਲਕ ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ, ਸਾਰੇ ਜਾਣੇ ਮੇਰੇ ਵੀਰ ਭੈਣ ਭਰਾ ਮਿਹਨਤ ਕਰਦੇ ਨੇ, ਸਾਰਿਆਂ ਦੀ ਝੋਲੀ 'ਚ ਫਲ ਪਾਏ ਉਹਨਾਂ ਦੀ ਮਿਹਨਤ ਦਾ। ਕਿਸੇ ਵੀ ਕਿਸਾਨ ਭੈਣ ਭਰਾ ਦਾ ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਸਵੇਰੇ ਸਵੇਰੇ ਮਾਲਕ ਅੱਗੇ ਇਹੀ ਅਰਦਾਸ ਕਰਦੇ ਹਾਂ ਆਪਾਂ ਹਰ ਰੋਜ਼ ਵੀ ਹਰੇਕ ਭੈਣ ਭਾਈ ਦਾ ਭਲਾ ਹੋਵੇ। ਦੇਖੋ ਜੇ ਸਰਬੱਤ ਦਾ ਭਲਾ ਮੰਗਾਂਗੇ ਤਾਂ ਆਪਣਾ ਆਪਦਾ ਭਲਾ ਬਾਅਦ 'ਚ ਹੋਊਗਾ, ਜੇ ਆਪਾਂ ਆਪਦਾ ਭਲਾ ਮੰਗਾਂਗੇ ਤਾਂ ਆਪਦਾ ਭਲਾ ਨਹੀਂ ਹੁੰਦਾ। ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਕਿ ਸਵੇਰੇ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਿਆ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ ਤਾਂ ਜੋ ਸਾਰੇ ਹੀ ਦਾ ਭਲਾ ਹੋਵੇ। ਸਾਰਿਆਂ ਦਾ ਭਲਾ ਹੋਊ ਤਾਂ ਆਪਣਾ ਵੀ ਭਲਾ ਹੋਊਗਾ। ਅਤੇ ਮਨ ਦੇ ਵਿੱਚ ਕਿਸੇ ਵਿਰੋਧ ਖਾਰ ਨਾ ਰੱਖਿਆ ਕਰੋ, ਕਿਸੇ ਵਿਰੋਧ ਮਨ ਨੂੰ ਮਨ ਵੀ ਕਿਸੇ ਦਾ, ਜੇ ਕਿਸੇ ਨੇ ਕੋਈ ਗੱਲ ਕਹਿਤੀ ਉਹਨੂੰ ਦੇ ਮਨ 'ਚ ਨਾ ਰੱਖਿਆ ਕਰੋ ਅਤੇ ਸਾਰਿਆਂ ਨਾਲ ਪਿਆਰ ਨਾਲ ਰਿਹਾ ਕਰੋ।
ਇਹ ਦੇਖੋ, ਇਹ ਬਾਈ ਜਿਹਦੀ ਆਪਾਂ ਮਿੱਟੀ ਚਕਾ ਚੱਕ ਰਿਆਂਗੇ, ਮਿੱਟੀ ਚਕਾਉਣ ਵਾਲਾ ਬਾਈ ਹੈ ਇਹ। ਦੇਖੋ, ਆਹ ਰਾਹ ਦੇ ਉੱਤੇ ਫਸਲਾਂ ਨੇ, ਕਣਕਾਂ ਹਰੀਆਂ ਹੋਈਆਂ ਪਈਆਂ ਨੇ। ਇੱਥੋਂ ਦੇ ਇਹ ਲੋਕ ਇੰਨੇ ਕੁ ਚੰਗੇ ਨੇਗੇ ਕਿ ਇਹ ਕੋਈ ਵੀ ਬੰਦਾ ਮੰਨੋ ਮਿੱਟੀ ਕੱਚਾ ਰਾਹ ਹੈਗਾ, ਮਿੱਟੀ ਪ- ਉੱਤੇ ਉੜ ਉੜ ਰੇਤਾ ਪੈਂਦਾ ਕਣਕਾਂ ਦੇ, ਕੋਈ ਵੀ ਬੰਦਾ ਨੇ ਅੱਜ ਤੱਕ, ਅੱਜ ਸਾਨੂੰ ਚਾਰ ਪੰਜ ਦਿਨ ਹੋ ਗਏ ਚੱਲਦੇ ਨੂੰ, ਚੌਥਾ ਦਿਨ ਆਪਣਾ, ਤੇ ਕਿਸੇ ਵੀ ਬੰਦੇ ਨੇ ਮੰਨ ਕੇ ਚੱਲੋ ਵੀ ਕਿਸੇ TRACTOR ਵਾਲੇ ਨੂੰ ਰੋਕ ਕੇ ਇਹ ਨਹੀਂ ਕਿਹਾ ਵੀ ਸਾਡੀਆਂ ਕਣਕਾਂ ਰਾਹ ਰੋਕਿਆ ਹੋਵੇ, ਵੀ ਸਾਡੀਆਂ ਕਣਕਾਂ ਤੇ ਮਿੱਟੀ ਪੈਂਦੀ ਹੈ, ਇਹ ਹੁੰਦਾ ਵਾਹ ਹੁੰਦਾ। ਇਹ ਲੋਕ ਖੈਰ ਫਿਲਹਾਲ ਠੀਕ ਨੇ। ਪਹਿਲਾਂ ਅੱਜ ਇੱਕਦਮ ਹੀ ਮਿੱਟੀ ਹੋਰ ਚੱਕ ਗਏ ਸੀਗੇ, ਉਹ ਉੱਥੇ ਥੋੜ੍ਹੇ ਜਿਹੇ ਲੋਕ ਅੱਡ ਅੱਡ ਸੁਭਾਅ ਦੇ ਸੀਗੇ, ਉਹ ਮੰਨ ਕੇ ਚਲੋ ਘੇਰਦੀ TRACTOR, ਪਾਣੀ ਨਹੀਂ ਛਿੜਕਦੇ ਤੁਸੀਂ, ਇਹ ਨਹੀਂ ਕਰਦੇ, ਉਹ ਨਹੀਂ ਕਰਦੇ। ਇਹ ਲੋਕ ਇੱਥੋਂ ਦੇ ਲੋਕ ਠੀਕ ਨੇ ਕਿ ਖੈਰ ਉਹਨਾਂ ਨੂੰ। ਚਲੋ ਜੀ, ਤੇ ਹੁਣ ਆਪਾਂ ਇੰਨੀਆਂ ਗੱਲਾਂ ਬਾਤਾਂ ਕਰਦੇ ਹੋਏ ਵੀਡੀਓ ਕਰਦੇ ਹਾਂ ਬੰਦ। ਆਪਾਂ ਆਪਣੇ ਚੈਨਲ ਮਾਲਵਾ ਮਾਲਵੇ ਦੇ ਸ਼ੌਂਕੀ ਜੱਟ ਬੀਬੀ ਇਕੱਤੀ ਵਾਲੇ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਧੰਨਵਾਦ ਜੀ।